کیوں گھر گئے ਅਮਰ ਸਿੰਘ Chamkile ਨੂੰ Mohammad Sadiq ਕਹਿੰਦੇ ਆ, "ਤੂੰ ਮੇਰੇ ਘਰੋਂ ਨਿਕਲ ਜਾ, ਤੂੰ ਚਲਾ ਜਾ"? ਤੇ ਕਿਉਂ ਅਮਰ ਸਿੰਘ ਚਮਕੀਲਾ Mohammad Sadiq ਨੂੰ ਰਾਤ ਨੂੰ 10 ਵਜੇ ਜਾ ਕੇ ਗੱਡੀ 'ਚ ਬਿਠਾ ਕੇ ਕਿੱਥੇ ਲੈ ਕੇ ਜਾਂਦਾ ਆ? ਤੇ Mohammad Sadiq ਹੋਣਾਂ ਨੇ ਹੁਣ ਆ ਕੇ ਇਹਦੇ ਤੇ ਕੀ ਸਫਾਈ ਦਿੱਤੀ ਆ? ਇੱਕ ਗੀਤਕਾਰ ਵੱਲੋਂ ਇਹਦੇ ਤੇ ਇੱਕ ਸਵਾਲ ਚੱਕਿਆ ਤੇ ਇਹਦੇ ਬਾਰੇ ਦੱਸਿਆ ਕਿ Mohammad Sadiq ਨੇ ਕਿਵੇਂ Chamkile ਨੂੰ ਘਰ ਗਏ ਨੂੰ ਗੁੱਸੇ 'ਚ ਦਬਕੇ ਮਾਰਤੇ ਸੀ ਤੇ ਕਹਿਤਾ ਸੀ, "ਤੂੰ ਇੱਥੋਂ ਨਿਕਲ ਜਾ, ਚਲਾ ਜਾ, ਤੂੰ ਸਾਨੂੰ ਵੀ ਨਾਲ ਲੈ ਡੁੱਬੇਂਗਾ।" ਇਹਦੀ ਗੱਲ ਹੈਗੀ ਆ ਦੋਸਤੋ, ਜਦੋਂ ਖਾੜਕੂਆਂ ਵੱਲੋਂ ਪਹਿਲੀ ਲਿਸਟ ਜਾਰੀ ਕੀਤੀ ਜਿਹੜੇ ਪੰਜਾਬ ਦੇ ਵਿੱਚ ਮਾੜੇ ਗੀਤ ਗਾਉਂਦੇ ਆ, ਜਦੋਂ ਉਹ ਲਿਸਟ ਕਹਿੰਦੇ Chamkile ਦੇ ਕੋਲ ਪਹੁੰਚੀ ਤੇ Chamkile ਨੇ ਆਪਣਾ ਨਾਮ ਦੇਖਿਆ ਲਿਸਟ ਦੇ ਵਿੱਚ ਤੇ ਉਹ ਪੈਂਦੀ ਸੱਟੇ ਹੀ Mohammad Sadiq ਹੋਣਾਂ ਕੋਲ ਚਲਾ ਗਿਆ। ਗੱਡੀ ਸਟਾਰਟ ਕੀਤੀ, ਡਰਾਈਵਰ ਨੂੰ ਕਿਹਾ, "ਚੱਲ ਬਈ।" ਜਦੋਂ Mohammad Sadiq ਹੋਣਾਂ ਦੇ ਘਰ ਪਹੁੰਚਾ ਤੇ ਸਦੀਕ ਸਾਹਿਬ ਕਹਿੰਦੇ, "ਆ ਜਾਓ, ਬੈਠੋ ਅਮਰ ਸਿੰਘ।" ਤੇ ਬੈਠੇ ਤੇ ਉਹਨੇ ਕਹਿੰਦੇ, "ਭਾਜੀ, ਕੰਮ ਬਹੁਤ ਖਰਾਬ ਹੋ ਗਿਆ ਵੀ ਆਹ ਦੇਖੋ, ਆਹ ਲਿਸਟ ਆ ਵੀ।" ਕਹਿੰਦੇ ਜਦੋਂ Mohammad Sadiq ਨੇ ਵਿੱਚ ਆਪਣਾ ਨਾਂ ਪੜ੍ਹਿਆ ਤੇ ਕਹਿੰਦੇ Mohammad Sadiq ਗੁੱਸੇ 'ਚ ਆ ਗਿਆ, ਕਹਿੰਦਾ, "ਯਾਰ ਤੂੰ ਨਿਕਲ ਜਾ ਇੱਥੋਂ, ਤੂੰ ਮੇਰੇ ਘਰੋਂ ਚਲਾ ਜਾ, ਤੂੰ ਆਪ ਆਹ ਕੰਮ ਤੂੰ ਕਰਦਾ ਆ, ਮਾੜੇ ਗੰਦੇ ਬੋਲ ਤੂੰ ਕਰਦਾ, ਨਾਲ ਸਾਨੂੰ ਵੀ ਫਸਾ ਦਿੱਤਾ, ਤੂੰ ਸਾਨੂੰ ਵੀ ਨਾਲ ਲੈ ਡੁੱਬੇਗਾ, ਇਹ ਲੋਕ ਸਾਨੂੰ ਵੀ ਨਹੀਂ ਹੁਣ ਬਖਸ਼ਣਗੇ, ਅਸੀਂ ਤਾਂ ਇਦਾਂ ਦੇ ਗੀਤ ਗਾਉਂਦੇ ਵੀ ਨਹੀਂ, ਇਹ ਕੰਮ ਤੂੰ ਹੀ ਕਰਦਾ, ਅਸੀਂ ਤੈਨੂੰ ਕਿੰਨਾ ਬੰਦ ਕਰ ਹਟੇ, ਤੂੰ ਨਹੀਂ ਹਟਿਆ, ਤੂੰ ਨਹੀਂ ਟਲਿਆ।" ਹੁਣ ਇੱਕ ਗੀਤਕਾਰ ਨੇ ਇਹ ਖੁਲਾਸਾ ਕੀਤਾ ਤੇ ਕਹਿੰਦੇ ਅਮਰ ਸਿੰਘ ਚਮਕੀਲਾ ਉੱਥੋਂ ਉਹਨੀਂ ਪੈਰੀਂ ਵਾਪਸ ਮੁੜਿਆ ਆ। ਹੁਣ Mohammad Sadiq ਹੋਣਾਂ ਦੀ ਇੱਕ ਇੰਟਰਵਿਊ ਸੁਣੀ ਆ ਜਿਹਦੇ ਵਿੱਚ ਉਹਨਾਂ ਨੇ ਸਫਾਈ ਦਿੱਤੀ ਆ। ਉਹ ਕਹਿੰਦੇ ਅਮਰ ਸਿੰਘ Chamkile ਰਿਲੇਟਡ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਵੀ ਕਿਵੇਂ ਦਾ ਸੀ, ਉਹ ਕਹਿੰਦੇ ਕਲਾਕਾਰ ਬਹੁਤ ਵਧੀਆ ਸੀ, ਉਹਦਾ ਕੋਈ ਸਾਨੀ ਨਹੀਂ ਸੀਗਾ, ਉਹ ਕੱਲਾ ਨਹੀਂ ਸੀ ਐਦਾਂ ਦੇ ਗੀਤ ਗਾਉਂਦਾ। ਜਦੋਂ ਫਿਰ ਪੱਤਰਕਾਰ ਕਹਿੰਦਾ ਵੀ ਸਦੀਕ ਸਾਹਿਬ, ਤੁਹਾਡੇ ਵੀ ਤਾਂ ਕੁਝ ਗਾਣੇ ਗਾਏ, ਤੇ ਪੈਂਦੀ ਸੱਟੇ ਸਦੀਕ ਸਾਹਿਬ ਕਹਿੰਦੇ, "ਨਹੀਂ, ਮੇਰਾ ਤਾਂ ਕੋਈ ਇਦਾਂ ਦਾ ਗੀਤ ਹੀ ਨਹੀਂ ਹੈਗਾ।" ਤੇ ਪਰ ਕਹਿੰਦੇ ਅਮਰ ਸਿੰਘ ਚਮਕੀਲਾ ਮੇਰੇ ਕੋਲ ਆਇਆ ਸੀ ਰਾਤ ਨੂੰ ਗੱਡੀ ਦੇ ਵਿੱਚ, 10 ਵਜੇ ਦਾ ਟਾਈਮ ਸੀ, ਆ ਕੇ ਮੈਨੂੰ ਕਹਿੰਦਾ, "ਭਾਜੀ, ਗੱਡੀ 'ਚ ਬੈਠੋ।" ਕਹਿੰਦਾ ਮੈਂ ਵੀ ਬੈਠ ਗਿਆ ਤੇ ਕਹਿੰਦਾ ਫਿਰ ਉਹ ਮੈਨੂੰ ਲੈ ਗਿਆ ਆਪਣੀ ਜ਼ਮੀਨ ਦਿਖਾਲਣ ਤੇ ਉੱਥੇ ਉਹ ਕਹਿੰਦਾ ਮੈਂ ਆ 8 ਕਿੱਲੇ ਜ਼ਮੀਨ ਦੇ ਲਏ ਆ। ਕਹਿੰਦੇ ਮੈਂ ਦੇਖਿਆ, ਮੈਨੂੰ ਬੜੀ ਖੁਸ਼ੀ ਹੋਈ ਵੀ Chamkile ਨੇ ਗੀਤਾਂ ਦੇ ਸਿਰ ਤੋਂ ਤਰੱਕੀ ਕਰਕੇ ਆ ਜ਼ਮੀਨ ਖਰੀਦੀ ਆ ਤੇ ਵਧੀਆ ਕਲਾਕਾਰ ਏਦਾਂ। ਤੇ ਫਿਰ ਕਹਿੰਦੇ ਉਹ ਘਰ ਲਗਿਆ, ਉੱਥੇ ਮੈਨੂੰ ਪ੍ਰਸ਼ਾਦਾ ਛਕਾਇਆ, ਬੜੀ ਮੇਰੀ ਸੇਵਾ ਕੀਤੀ, ਜੋ ਹੋਰ ਵੀ ਪੰਜਾਬੀ ਸੇਵਾ, ਹੈ ਨਾ, ਹਾੜੇ ਵਾਲੀ ਕਰਦੇ ਆ, ਉਹ ਵੀ ਕੀਤੀ ਤੇ ਕਹਿੰਦੇ ਮੈਨੂੰ ਬੜਾ ਸਤਿਕਾਰ ਦਿੱਤਾ। ਤੇ ਬਸ ਕਹਿੰਦੇ ਮੇਰੀ ਤਾਂ ਇੰਨੀ ਕੁ ਹੀ ਗੱਲਬਾਤ ਹੋਈ ਸੀ। ਹੋਰ ਜਦੋਂ ਉਹਨੂੰ ਏਦਾਂ ਧਮਕੀਆਂ ਮਿਲ ਰਹੀਆਂ ਸੀ, ਉਹਨੂੰ ਆ ਰਹੀਆਂ ਸੀਗੀਆਂ ਚਿੱਠੀਆਂ, ਤੇ ਉਹ ਮੇਰੇ ਕੋਲ ਆਉਂਦਾ ਸੀਗਾ ਤੇ ਕਹਿੰਦਾ ਸੀ, "ਭਾਜੀ, ਕੁਝ ਕਰੋ।" ਤੇ ਕਹਿੰਦਾ ਅਸੀਂ ਨਾਲ ਵੀ ਉਹਦੇ ਜਾਂਦੇ ਰਹੇ ਆਂ, ਉਹਦੇ ਮਗਰ ਖੜਦੇ ਵੀ ਰਹੇ ਆਂ। ਤੇ ਕਹਿੰਦਾ ਇੱਕ ਗੱਲ ਜਿਹੜੀ Mohammad Sadiq ਨੇ Chamkile ਦੇ ਮਰਡਰ ਬਾਰੇ ਕਹੀ ਆ ਵੀ ਇਹ ਕੰਮ ਬਹੁਤ ਮਾੜਾ ਕੀਤਾ ਸੀਗਾ, ਇੱਕ ਕਲਾਕਾਰ ਨੂੰ ਇਸ ਤਰ੍ਹਾਂ ਖੋਹ ਲੈਣਾ ਲੋਕਾਂ ਤੋਂ, ਇਹ ਬਹੁਤ ਹੀ ਘਟੀਆ ਕੰਮ ਸੀਗਾ। ਤੇ ਇਹਦੇ ਨਾਲ ਲੋਕਾਂ 'ਚ ਤੇ ਆਵਾਮ 'ਚ ਫਿਰ ਗੁੱਸਾ ਵੀ ਆਇਆ ਸੀਗਾ ਵੀ ਇੱਕ ਕਲਾਕਾਰ ਨੂੰ ਐਡੀ ਵੱਡੀ ਸਜ਼ਾ ਦੇ ਦੇਣੀ, ਇਹ ਕੋਈ। ਨਾਲੇ ਉਹ ਸਦੀਕ ਸਾਹਿਬ ਕਹਿੰਦੇ ਜਿਹੜਾ ਰੱਬ ਦਾ ਬੰਦਾ ਦਿੱਤਾ, ਤੁਸੀਂ ਉਹਨੂੰ ਇਸ ਤਰ੍ਹਾਂ ਆਪਣੇ ਖੁਦ ਲੈ ਕੇ ਜਾਓਗੇ ਤੇ ਇਹ ਸਾਨੂੰ ਤਾਂ ਚੰਗਾ ਨਹੀਂ ਲੱਗਦਾ, ਜਿਹੜਾ ਕੁਦਰਤ ਦੇ ਖਿਲਾਫ ਆ, ਕਿਸੇ ਦੀ ਜ਼ਿੰਦਗੀ ਕਿਸੇ ਤੋਂ ਖੋਹ ਲੈਣੀ। ਨਾਲ ਹੋਰ ਦੋ ਤਿੰਨ ਬੰਦਿਆਂ ਦਾ ਵੀ ਨਾਲ ਜੋ ਕੁਝ ਹੋਇਆ ਤੇ ਕਹਿੰਦੇ ਸਾਨੂੰ ਬਿਲਕੁਲ ਚੰਗਾ ਨਹੀਂ ਲੱਗਾ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਜਰੂਰ ਦੱਸਿਓ। ਧੰਨਵਾਦ।